ਅਕਾਲ ਜੀ, ਸਵਾਗਤ ਹੈ ਤੁਹਾਡਾ baba fancy cloth house ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਲੈ ਕੇ ਆ ਗਏ ਹਾਂ ਨਵੇਂ-ਨਵੇਂ ਸੂਟਾਂ ਦੀਆਂ ਵੀਡੀਓ। ਬਿਨਾਂ ਦੇਰੀ ਦੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੇ ਸੂਟ। ਅੱਜ ਦੇ ਜਿਹੜੇ ਸੂਟ ਹੈ ਜੀ, ਪਹਿਲਾਂ ਆਪਾਂ ਤੁਹਾਨੂੰ ਕਲਰ ਚਾਰਟ ਚੈੱਕ ਕਰਵਾ ਦਈਏ। ਇਹ ਚਾਰ ਕਲਰਸ ਦੇ ਵਿੱਚ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਪਿਓਰ ਕਾਟਨ ਦੇ ਵਿੱਚ ਆਰਟੀਕਲ ਹੈ ਜੀ, ਕਾਟਨ ਦੇ ਹੀ ਨਾਲ ਦੁਪੱਟੇ ਹੈ ਜੀ ਤੇ ਲੈਂਥ ਇਹਨਾਂ ਦੀ ਪੂਰੀ ਫੁੱਲ ਹੈ ਜੀ, ਮਤਲਬ ਵੱਧ ਤੋਂ ਵੱਧ ਲੈਂਥ ਇਹਨਾਂ ਦੀ ਬਣ ਸਕਦੀ ਹੈ। ਲੈਂਥ ਦਾ ਇਹਨਾਂ ਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ ਜੀ। ਆਪਾਂ ਇੱਕ ਪੀਸ ਤੁਹਾਨੂੰ ਖੋਲ੍ਹ ਕੇ ਵੀ ਦਿਖਾਵਾਂਗੇ ਜੀ। ਬਹੁਤ ਹੀ ਵਧੀਆ ਪਿਆਰੇ ਸੂਟ ਹੈ ਜੀ ਗਰਮੀਆਂ 'ਚ ਪਾਉਣ ਵਾਲੇ, ਪਿਓਰ ਕਾਟਨ ਦੇ ਵਿੱਚ। ਤੁਸੀਂ ਚੈੱਕ ਕਰੋ ਕੁਆਲਿਟੀ, ਵਧੀਆ ਬ੍ਰਾਂਡਡ ਕੱਪੜਾ ਹੈ ਜੀ। ਤੇ ਇਸ ਤਰ੍ਹਾਂ ਦੀ ਇਹਦੇ ਨਾਲ ਆ ਜਾਂਦੀ ਹੈ ਬਾਟਮ ਜੀ, ਕਾਟਨ ਦੇ ਵਿੱਚ ਮੈਚਿੰਗ। ਤੇ ਜੇ ਆਪਾਂ ਦੁਪੱਟੇ ਦੀ ਗੱਲ ਕਰੀਏ ਤਾਂ ਪਿਓਰ ਕਾਟਨ ਦੇ ਵਿੱਚ ਬਹੁਤ ਹੀ ਹਲਕਾ ਇਸ ਦੇ ਨਾਲ ਆ ਜਾਂਦਾ ਦੁਪੱਟਾ ਜੀ, ਖੁੱਲ੍ਹੇ ਡੁੱਲੇ ਸਾਈਜ਼ ਦੇ ਵਿੱਚ। ਤੁਸੀਂ ਚੈੱਕ ਕਰੋ ਇਸ ਦਾ ਦੁਪੱਟਾ। ਤੇ ਜੇ ਪ੍ਰਾਈਜ਼ ਰੇਂਜ ਦੀ ਆਪਾਂ ਗੱਲ ਕਰੀਏ ਜੀ, ਪ੍ਰਾਈਜ਼ ਆਪਾਂ ਇਹਨਾਂ ਸੂਟਾਂ ਦੇ ਰੱਖ ਦਿੱਤੇ ਨੇ ਬਹੁਤ ਹੀ ਘੱਟ, ਸਿਰਫ ਤੇ ਸਿਰਫ ਪੰਜ ਸੌ ਰੁਪਏ ਪਰ ਸੂਟ। ਪੰਜ ਸੌ ਦੇ ਨਾਲ ਆਪਾਂ ਜਿਹੜੀ ਡਿਲੀਵਰੀ ਆ ਉਹ ਕਰ ਦਿੱਤੀ ਹੈ ਫ੍ਰੀ ਪੂਰੇ ਇੰਡੀਆ ਦੇ ਵਿੱਚ ਜੀ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਵਾਉਂਦੇ ਹਾਂ, ਉਹਦੇ ਚਾਰਜਸ ਅਕੋਰਡਿੰਗਲੀ ਲੱਗਦੇ ਆ ਜੀ, ਪਰ ਇੰਡੀਆ ਦੇ ਵਿੱਚ ਜਿਹੜੀ ਆਪਣੀ ਡਿਲੀਵਰੀ ਹੈ ਉਹ ਬਿਲਕੁਲ ਫ੍ਰੀ ਹੈ ਜੀ। ਤੇ ਇਹਨਾਂ ਚਾਰ ਸੂਟਾਂ ਦੇ ਨਾਲ ਇੱਕ ਹੋਰ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸੋਲੋ ਆਰਟੀਕਲ ਜੀ, ਉਹ ਵੀ ਪਿਓਰ ਕਾਟਨ ਦੇ ਵਿੱਚ ਹੈ ਜੀ। ਤੁਸੀਂ ਚੈੱਕ ਕਰੋ ਡਿਜ਼ਾਈਨ ਬਹੁਤ ਹੀ ਵਧੀਆ ਤੇ ਇਹਦੇ ਨਾਲ ਮੈਚਿੰਗ ਬਾਟਮ ਹੈ ਜੀ ਇਸ ਤਰ੍ਹਾਂ ਦੇ ਵਿੱਚ, ਤੇ ਪਿਓਰ ਕਾਟਨ ਦਾ ਹੀ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ ਜੀ। ਬਹੁਤ ਹੀ ਪਿਆਰੇ। ਇਹ ਸਿਰਫ ਸੋਲੋ ਆਰਟੀਕਲ ਹੈ ਜੀ, ਸੋਲੋ ਦੇ ਵਿੱਚ ਆਉਂਦੇ ਆ ਇਹ, ਇੱਕੋ ਹੀ ਕਲਰ ਹੈ ਜੀ। ਤੇ ਪ੍ਰਾਈਸ ਰੇਂਜ ਇਹਨਾਂ ਦੀ ਵੀ ਸੇਮ ਹੀ ਹੈ ਜੀ, ਸਾਢੇ ਪੰਜ ਸੌ ਰੁਪਇਆ, ਸੋਰੀ ਪੰਜ ਸੌ, ਪੰਜ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਜਿਹੜੀ ਬਿਲਕੁਲ ਫ੍ਰੀ ਹੈ ਜੀ। ਇਹਨਾਂ ਸੂਟਾਂ ਨੂੰ ਖਰੀਦਣ ਲਈ ਤੁਸੀਂ ਸਾਡੇ ਸਕਰੀਨ 'ਤੇ ਚੱਲ ਰਹੇ WhatsApp ਨੰਬਰਾਂ 'ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਤੇ ਜੇਕਰ ਹਜੇ ਤੱਕ ਤੁਸੀਂ ਸਾਡੇ YouTube, Facebook channel ਨੂੰ ਸਬਸਕ੍ਰਾਈਬ, ਲਾਈਕ ਨਹੀਂ ਕੀਤਾ ਤਾਂ ਉਹ ਜ਼ਰੂਰ ਕਰ ਲਵੋ, ਕਿਉਂਕਿ ਅਸੀਂ ਇੱਦਾਂ ਦੀਆਂ ਹੀ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਬਹੁਤ ਘੱਟ ਰੇਟਾਂ 'ਤੇ ਬਣਾਉਂਦੇ ਰਹਿੰਦੇ ਹਾਂ। ਧੰਨਵਾਦ ਜੀ।